ਗੁਰਦਾਸਪੁਰ ਦੇ ਦੋਰੰਗਲਾ ਰੋਡ ਤੇ ਪਿੰਡ ਆਲੇ ਚੱਕ ਬਾਈਪਾਸ ਨੇੜੇ ਸਥਿਤ ਕਰਿਆਨੇ ਦੀ ਦੁਕਾਨ ਤੇ ਇੱਕ ਚੋਰ ਅੱਧਾ ਘੰਟਾ ਗੋਦਾਮ ਦਾ ਸ਼ਟਰ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਸ਼ਟਰ ਦਾ ਸੈਂਟਰ ਲੌਕ ਨਾ ਟੁੱਟਣ ਦੇ ਕਾਰਨ ਦੁਕਾਨਦਾਰ ਨੁਕਸਾਨ ਤੋਂ ਬਚ ਗਿਆ। ਦਰਅਸਲ ਚੋਰ ਦੇ ਵੱਲੋਂ ਗੋਦਾਮ ਦੇ ਤਾਲੇ ਨੂੰ ਤਾਂ ਤੋੜ ਦਿੱਤਾ ਗਿਆ, ਪਰ ਆਪਣੇ ਨਾਲ ਲਿਆਂਦੀ ਲੋਹੇ ਦੀ ਰਾਡ ਨਾਲ ਉਸਨੇ ਸ਼ਟਰ ਤੇ ਸੈਂਟਰ ਲੋਕ ਨੂੰ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ ਹੈ, ਪਰ ਉਹ ਨਾਕਾਮ ਰਿਹਾ, ਜਿਸ ਕਾਰਨ ਇਹ ਚੋਰ ਗੋਦਾਮ ਦੇ ਵਿੱਚ ਨਹੀਂ ਵੜ ਪਾਇਆ ਤੇ ਚੋਰ ਵੱਲੋਂ ਤਾਲੇ ਤੋੜ ਕੇ ਆਪਣੇ ਨਾਲ ਲੈ ਜਾਂਦੇ ਗਏ ਨੇ। ਹਾਲਾਂਕਿ ਸੈਂਟਰ ਲੋਕ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਅ, ਘਟਨਾ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਤਾਂ ਕਹਿ ਸਕਦੇ ਹਾਂ ਕਿ ਇੱਥੇ ਵਾਲ-ਵਾਲ ਬਚਾਅ ਹੋ ਗਿਆ।
ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਮੇਰਾ ਨਾਮ ਵਿਕਰਮਜੀਤ ਸਿੰਘ ਆ, ਪਿੰਡ ਮੇਰਾ ਲੱਖੋਵਾਲ ਆ। ਸਾਡੀ ਕਰਿਆਨੇ ਦੀ ਸ਼ਾਪ ਜਿਹੜੀ ਆ ਆਲੇ ਚੱਕ ਪਿੰਡ ਮੇਨ ਦਰੰਗਲਾ ਰੋਡ ਦੇ ਉੱਪਰ ਆ। ਔਰ ਰਾਤ ਨੂੰ ਇੱਕ ਵੱਜ ਕੇ ਤੇ ਕੋਈ ਉੱਨੀ ਕੁ ਮਿੰਟ ਦੇ ਉੱਪਰ ਇੱਕ ਸ਼ਖਸ ਆਂਦਾ ਹੈ, ਜਿਹੜਾ ਕਿ ਸਾਡੇ ਥੱਲੇ ਉੱਪਰ ਦੁਕਾਨ ਆ, ਥੱਲੇ ਬੇਸਮੈਂਟ ਆ। ਔਰ ਬੇਸਮੈਂਟ ਦੇ ਦੋਨੋਂ ਜਿੰਦਰੇ ਜਿਹੜੇ ਉਹ ਤੋੜ ਕੇ ਬੜੀ ਹੀ ਚਲਾਕੀ ਨਾਲ, ਕਿਉਂਕਿ ਬਾਹਰ ਸਾਡੇ ਸਰਚ ਲਾਈਟਾਂ ਵੀ ਲੱਗੀਆਂ ਹੋਈਆਂ, ਇੰਨੀ ਰੋਸ਼ਨੀ ਦੇ ਵਿੱਚ ਨਾ ਉਹ ਕਿਸੇ ਤੋਂ ਡਰ ਰਿਹਾ ਸੀ ਤੇ ਨਾ ਹੀ ਉਹਨੂੰ ਕਿਸੇ ਚੀਜ਼ ਦਾ ਕੋਈ ਖੌਫ ਸੀ ਵੀ ਜਿਸ ਤਰ੍ਹਾਂ ਕੋਈ ਮੈਨੂੰ ਆ ਕੇ ਫੜ ਵੀ ਸਕਦਾ। ਔਰ ਇੰਨੀ ਚਲਾਕੀ ਦੇ ਨਾਲ ਉਹਨੇ ਦੋਨੇ ਜਿੰਦਰੇ ਤੋੜੇ ਆ ਔਰ ਜਿੰਦਰਿਆਂ ਨੂੰ ਤੋੜ ਕੇ ਤੇ ਪਤਾ ਨਹੀਂ ਕਿੱਥੇ ਨਾਲ ਹੀ ਹਰ ਲੱਗਦਾ ਵੀ ਲੈ ਗਿਆ। ਤੇ ਬਚਾਅ ਸਾਡਾ ਇਸ ਕਰਕੇ ਹੋ ਗਿਆ ਕਿ ਸਾਡੇ ਅੰਦਰ ਸ਼ਟਰ ਨੂੰ ਸੈਂਟਰ ਲੋਕ ਲੱਗੇ ਹੋਏ ਸੀ, ਜਿਹਦੇ ਕਰਕੇ ਸਾਡਾ ਬਚਾਅ ਹੋ ਗਿਆ। ਨਹੀਂ ਤਾਂ ਉਹਨਾਂ ਨੇ ਪਤਾ ਨਹੀਂ ਅੰਦਰ ਗਡਾਊਨ ਦੇ ਵਿੱਚ ਥੱਲੇ ਪਤਾ ਨਹੀਂ ਕਿੰਨਾ ਕੁ ਸਮਾਨ ਪਿਆ ਜਿਹੜਾ ਕਿ ਉਹ ਰਾਤ ਚੋਰੀ ਕਰ ਸਕਦੇ।
ਕਾਫੀ ਸਮਾਨ ਹੈ ਥੱਲੇ।
ਹਾਂਜੀ, ਕਿਉਂਕਿ ਬੇਸਮੈਂਟ ਸਾਰੀ ਥੱਲੇ ਆ, ਜੋ ਵੀ ਹੈ ਸਾਰਾ ਸਮਾਨ, ਜੋ ਵੀ ਪੇਟੀਆਂ, ਜੋ ਵੀ ਖੰਡ, ਦਾਲਾਂ ਸਭ ਥੱਲੇ ਹੀ ਆ।
ਉੱਪਰ ਤੇ ਮਤਲਬ ਥੋੜਾ ਥੋੜਾ
ਉੱਪਰ ਮੇਨ ਜਿਹੜਾ ਸਮਾਨ ਸਾਨੂੰ ਜ਼ਰੂਰਤ ਹੁੰਦੀ ਹੈ ਉਹੀ ਲਗਾਈਦਾ, ਬਾਕੀ ਥੱਲੇ ਗਡਾਊਨ ਦੇ ਵਿੱਚ ਸਟੋਰ ਕੀਤਾ ਹੋਇਆ ਸਮਾਨ।
ਉਸਨੇ ਹੱਥ 'ਚ ਲੋਹੇ ਦੀ ਰੋਡ ਵੀ ਫੜੀ ਸੀ, ਜਿੱਦਾਂ ਸੀਸੀਟੀਵੀ 'ਚ ਨਜ਼ਰ ਆ ਰਿਹਾ।
ਉਹ
ਸੈਂਟਰ ਲੋਕ ਤੋੜਨ ਦੀ ਵੀ ਕੋਸ਼ਿਸ਼ ਕੀਤੀ ਉਹਨੇ?
ਸੈਂਟਰ ਲੋਕ ਲੱਗਦਾ ਉਹਦੇ ਕੋਲ ਟੁੱਟਾ ਨਹੀਂ, ਸਿਰਫ ਉਹਦੇ ਕੋਲ ਜਿੰਦਰੇ ਹੀ ਟੁੱਟੇ ਹੈਗੇ ਆ।
ਹਾਂ, ਤੇ ਸੀਸੀਟੀਵੀ ਦੇ ਹਿਸਾਬ ਨਾਲ ਕੋਈ ਪੰਦਰਾਂ ਸੋਲਾਂ ਮਿੰਟ ਤੋਂ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਸ਼ਟਰ ਤੋੜਨ ਦੀ।
ਹਾਂਜੀ। ਹਾਂਜੀ।
ਲੇਕਿਨ ਇਸ ਦੌਰਾਨ ਹੈਰਾਨੀ ਵਾਲੀ ਗੱਲ ਹੈ ਕਿ ਨਾ ਕੋਈ ਗਸ਼ਤ ਹੈ ਇੱਥੇ, ਨਾ ਕੋਈ ਲੋਕ ਜਿਨ੍ਹਾਂ ਨੇ ਦੇਖਿਆ ਹੋਵੇਗਾ। ਹਾਲ- ਅ, ਹਾਲਾਂਕਿ ਰੋਸ਼ਨੀ ਕਾਫੀ ਹੁੰਦੀ ਹੈ ਇੱਥੇ।
ਰੋਸ਼ਨੀ ਬਹੁਤ ਜ਼ਿਆਦਾ, ਸਾਡੀਆਂ ਤਿੰਨ ਸਰਚ ਲਾਈਟਾਂ ਬਾਹਰ ਲੱਗੀਆਂ ਹੋਈਆਂ ਔਰ ਕੀੜੀ ਵੀ ਥੱਲੇ ਤੁਰਦੀ ਦਿਖਦੀ ਆ ਵੀ ਹਾਂ ਵੀ ਇੱਥੇ ਥੱਲੇ ਕੀ ਚੀਜ਼ ਪਈ ਹੋਈ ਆ। ਫਿਰ ਵੀ ਉਹ ਇੰਨਾ ਬੇਖੌਫ ਹੋ ਕੇ ਜਿੰਦਰੇ ਤੋੜ ਰਿਹਾ ਸੀ।
ਔਰ ਇਸ ਰੋਡ ਤੇ ਪਹਿਲੇ ਵੀ ਵਾਰਦਾਤਾਂ ਹੋ ਚੁੱਕੀ ਹੈ ਚੋਰੀ ਦੇ, ਇੱਕ ਸੁਨਿਆਰੇ ਦੀ ਦੁਕਾਨ ਤੇ, ਇੱਕ ਹੈ ਸਾਹਮਣੇ ਤੁਹਾਡੇ ਮਕੈਨਿਕ।
ਔਰ- ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿੰਨੀਆਂ ਕੁ ਵਾਰਦਾਤਾਂ ਹੋ ਚੁੱਕੀਆਂ?
ਇੱਥੇ ਘੱਟੋ ਘੱਟ ਵੀ ਚਾਰ ਪੰਜ ਵਾਰਦਾਤਾਂ ਹੋ ਗਈਆਂ, ਤੀਸਰੀ ਵਾਰੀ ਤੇ ਸਾਡੀ ਸ਼ਾਪ ਤੇ ਹੀ ਹੋ ਗਿਆ।
ਤੇ ਲੱਗਦਾ ਨਹੀਂ ਹੈ ਕਿ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ ਰਾਤ ਵੇਲੇ ਇੱਥੇ?
ਰਾਤ ਨੂੰ ਜ਼ਰੂਰ ਗਸ਼ਤ ਹੋਣੀ ਚਾਹੀਦੀ ਹੈ, ਕਿਉਂਕਿ ਨਸ਼ੇੜੀ ਹੈ ਸਾਰੇ, ਜੋ ਵੀ ਇਹ ਕੰਮ ਕਰਦੇ ਆ, ਕੋਈ ਦੂਸਰਾ ਆਮ ਬੰਦਾ ਤੇ ਕਰਦਾ ਨਹੀਂ। ਨਸ਼ਾ ਇੰਨਾ ਕੁ ਵੱਧ ਚੁੱਕਾ ਹੋਇਆ ਕਿ ਇਹਨਾਂ ਨੂੰ ਜਦੋਂ ਪੈਸੇ ਨਹੀਂ ਮਿਲਦੇ ਤੇ ਜਾ ਕੇ ਦੁਕਾਨਾਂ ਜਾਂ ਘਰਾਂ 'ਚ ਲੁੱਟ ਖੋਹ ਕਰਦੇ ਆ ਰਾਤ ਦੇ ਟਾਈਮ ਤੇ। ਉਹ ਵੀ ਦੇਖੋ ਇੱਕ ਵੱਜ ਕੇ ਉੱਨੀ ਮਿੰਟ ਤੇ ਕਿਹੜਾ ਬੰਦਾ ਵੀ ਜਿਹਨੂੰ ਰਾਤ ਜਾਗ ਆਉਂਦੀ ਹੋਏਗੀ। ਇਹ ਰਾਤ ਨੂੰ ਬੇਖੌਫ ਘੁੰਮਦੇ ਆ ਸੜਕਾਂ ਦੇ ਉੱਪਰ। ਪੁਲਿਸ ਦੀ ਗਸ਼ਤ ਚਾਹੀਦੀ ਹੈ, ਜਿਹੜਾ ਵੀ ਰਾਤ ਨੂੰ ਕੋਈ ਬੰਦਾ ਇਸ ਤਰ੍ਹਾਂ ਅਣਪਛਾਤਾ ਦਿਖਦਾ ਆ, ਉਸ ਨੂੰ ਆਪਣੀ ਹਿਰਾਸਤ 'ਚ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਵੇ, ਤਾਂ ਜੋ ਇਹ ਜੋ ਵਾਰਦਾਤਾਂ ਹੋ ਰਹੀਆਂ ਬਾਰ-ਬਾਰ, ਇਹਨਾਂ ਤੇ ਠੱਲ ਪਾ ਸਕੇ।